ਆਵੇ ਯੂਨੀਵਰਸਿਟੀ ਦੇ ਧਰਨੇ ਵਿੱਚ ਇਧਰ ਰੰਗਾ ਰੰਗ ਪ੍ਰੋਗਰਾਮ ਵੀ ਚੱਲ ਰਿਹਾ ਆ, ਕਿਉਂਕਿ ਐਦਾਂ ਵੀ ਨੌਜਵਾਨ ਕਹਿੰਦੇ ਆ ਵੀ ਜਿੱਦਾਂ ਰਾਤ ਦਾ ਟਾਈਮ ਆ, ਸਾਨੂੰ ਨੀਂਦ ਨੂੰਦ ਨਾ ਆ ਜਾਵੇ, ਕਈ ਵੇਲੇ ਤਾਂ ਅੱਖ ਦੀ ਜਿਹੜੀ ਝਾਪੀ ਲੱਗ ਜਾਂਦੀ ਹੁੰਦੀ ਆ। ਸੋ ਇਸ ਵੇਲੇ ਰੰਗਾ ਰੰਗ ਪ੍ਰੋਗਰਾਮ ਚੱਲ ਰਿਹਾ। ਆਪਾਂ ਬਹਿਣਾ ਗੱਭੇ, ਕਿਉਂਕਿ ਆਪਣੇ ਹੱਥ ਵਿੱਚ ਹੈਗਾ ਆ ਮੈਕ। ਜੇ ਮੈਂ ਉਰੇ ਪਰੇ ਬਹਿ ਗਿਆ, ਆਵਾਜ਼ ਨਹੀਂ ਆਉਣੀ। ਤੇ ਤੁਹਾਨੂੰ ਹੁਣ ਉੱਥੇ ਦਾ ਮਾਹੌਲ ਵੀ ਦਿਖਾ ਦੇ। ਵੀਰ, ਮਾੜਾ ਮਾੜਾ ਜਗ੍ਹਾ ਦੇ ਦਿਓ ਮੈਨੂੰ ਵੀ। ਲਓ ਜੀ, ਮੈਂ ਪਹਿਲਾਂ ਕਹਿਣਾ ਆ ਇੱਕ, ਦੋ ਤੇ ਤਿੰਨ, ਤੇ ਨਾਲ ਹੀ ਤੁਹਾਨੂੰ ਰੰਗਾ ਰੰਗ ਜਿਹੜਾ ਪ੍ਰੋਗਰਾਮ ਸੁਣਾ ਦੇਣਾ, ਕਿਉਂਕਿ ਇਹ ਨੌਜਵਾਨ ਆ, ਜੋਸ਼ ਆ ਇਹਨਾਂ ਵਿੱਚ, ਧਰਨੇ ਤੇ ਬੈਠੇ ਆ, ਪਰ ਫੇਰ ਵੀ ਅਹ, ਕਹਿਣ ਦਾ ਭਾਵ ਆ ਵੀ ਆਪਣਾ ਮਨੋਰੰਜਨ ਵੀ ਨਾਲ ਨਾਲ ਕਰ ਰਹੇ ਆ। ਹਾਂਜੀ, ਕਰ ਦਿਓ ਜੀ ਸ਼ੁਰੂ, ਜਿਹੜਾ ਤੁਹਾਡੀ ਰੂਹ ਨੂੰ ਲੱਗਦਾ ਹੈ ਨਾ। ਇੱਕ ਵਾਰੀ ਸੁਣਨ ਵਾਲਿਆਂ ਦਾ ਵੀ ਜਿੱਦਾਂ ਮਤਲਬ ਜਿਹੜਾ ਸਮਾਂ ਆਪਾਂ ਮਤਲਬ ਐਨ ਉਹ ਵੀ ਕਹਿਣ ਵੀ ਸੁਣਾ ਦਿਓ ਭਾਜੀ।
ਆਈਓ ਹੀ ਗਾਣਾ ਭਾਜੀ, ਵਧੀਆ ਹੈ, ਇਹ ਵੀ ਵਧੀਆ ਹੈ ਭਾਜੀ, ਵਧੀਆ। ਚਲੋ।
ਉਹਨਾਂ ਨੇ ਵੀਡੀਓ ਗਾਂਹ ਕੱਢ ਦੇਣੀ, ਛ- ਛੇਤੀ ਸੁਣਾ ਦਿਓ।
ਤੂੰ ਉਹ ਸਟਾਰਟ ਕਰ ਦੇਣਾ।
ਉਹਦੇ ਤੇ ਹੁਸਨ ਹੈ ਲੋਹੜੇ ਦਾ, ਪਰ ਵੇਖਣ ਨੂੰ ਸਾਦੀ ਹੈ। ਉਹਨੂੰ ਆਸ਼ਕ ਮਰਦ ਦਲੇਰ ਚਾਹੁੰਦੇ, ਉਸ ਕੁੜੀ ਦਾ ਨਾਮ ਆਜ਼ਾਦੀ ਹੈ। ਉਹਨੂੰ ਆਸ਼ਕ ਮਰਦ ਦਲੇਰ ਚਾਹੁੰਦੇ, ਉਸ ਕੁੜੀ ਦਾ ਨਾਮ ਆਜ਼ਾਦੀ ਹੈ। ਉਹ ਗੁਰੂ ਗੋਬਿੰਦ ਦੀ ਹਮਸ਼ੀਰਾ ਹੈ, ਗੁਰੂ ਨਾਨਕ ਦੀ ਜਾਈ ਹੈ। ਉਹ ਕਾਇਰ ਦੇਖੇ
ਨਹੀਂ ਆਉਂਦੀ ਨਹੀਂ ਇਸ ਦੀ ਵਡਿਆਈ ਹੈ।
ਉਹ ਜਿੱਥੇ ਪਿਆ
ਪਰਛਾਵਾਂ ਇਹਦਾ, ਹਾਕਮ ਦੀ ਬਰਬਾਦੀ ਹੈ। ਉਹਨੂੰ
ਆਸ਼ਕ ਮਰਦ ਦਲੇਰ ਚਾਹੁੰਦੇ, ਉਸ ਕੁੜੀ ਦਾ ਨਾਮ ਆਜ਼ਾਦੀ ਹੈ। ਓਏ ਉਹਨੂੰ ਆਸ਼ਕ ਮਰਦ ਦਲੇਰ ਚਾਹੁੰਦੇ, ਉਸ ਕੁੜੀ ਦਾ ਨਾਮ ਆਜ਼ਾਦੀ ਹੈ।
ਇੰਨਾ ਸੀ ਚਾਅ ਮਕਲਾਵੇ ਦਾ, ਗਲ ਪਾ ਲਏ ਫੰਦੇ ਯਾਰਾਂ ਨੇ। ਜਾਨ ਦੇ ਕੇ ਡੋਲੀ ਪਾਈ ਸੀ ਮੇਰੇ ਦੇਸ਼ ਦਿਆਂ ਦਿਲਦਾਰਾਂ ਨੇ। ਰਖੇਲ ਬਣਾਉਣਾ ਚਾਹੁੰਦੇ ਨੇ ਜਿਨ੍ਹਾਂ ਨੇ ਪਾਇਆ ਖਾਦੀ ਐ। ਉਹਨੂੰ ਆਸ਼ਕ ਮਰਦ ਦਲੇਰ ਚਾਹੁੰਦੇ, ਉਸ ਕੁੜੀ ਦਾ ਨਾਮ ਆਜ਼ਾਦੀ ਐ।
ਉਹਨੂੰ ਆਸ਼ਕ ਮਰਦ ਦਲੇਰ ਚਾਹੁੰਦੇ, ਉਸ ਕੁੜੀ ਦਾ ਨਾਂ ਆਜ਼ਾਦੀ ਹੈ।
ਤੁਸੀਂ ਕੀ ਸੋਚਿਆ ਵੀ ਇਹ ਕਦੇ ਇਦਾਂ ਦੇ ਇਧਰਲੇ ਉਧਰਲੇ ਗਾਣੇ ਗਾਉਂਦੇ ਹੋਣੇ? ਇਹਨਾਂ ਦੇ ਗਾਣੇ ਵੀ ਉਦਾਂ ਦੇ ਆ, ਜਿੱਦਾਂ ਦੀ ਥਾਂ ਤੇ ਬੈਠੇ ਆ ਨਾ, ਇਹ ਗਾਣੇ ਵੀ ਇਸ ਵੇਲੇ ਉਦਾਂ ਦੇ ਗਾ ਰਹੇ ਆ। ਤੇ ਇਹਨਾਂ ਦੇ ਅੰਦਰਲੇ ਜਜ਼ਬੇ, ਇਹਨਾਂ ਦੀਆਂ ਭਾਵਨਾ ਕਿੱਦਾਂ ਦੀਆਂ ਹੋਊਗੀਆਂ ਜਿਹੜੇ ਇਸ ਵੇਲੇ ਧਰਨੇ ਵਿੱਚ ਬੈਠੇ। ਹਾਂਜੀ ਭਾਈ।
ਐਫੀਡੇਵਿਟ ਤੇ ਵੀ ਇੱਕ ਬਣਾਇਆ ਸੀ ਗਾਣਾ ਤੇ ਉਹ ਵੀ ਗਾ ਉਦਾਂ ਤੇ ਚਲੋ
ਉਹ ਵੀ ਚੱਕ ਦਿਓ ਕੰਮ ਨੂੰ। ਇੱਕ ਮਿੰਟ ਉਹ ਜਾਈਓ ਨਾ, ਇੱਕ ਮਿੰਟ ਸੁਣ ਲਓ, ਸੁਣ ਲਓ।
ਐਫੀਡੇਵਿਟ ਦਾ ਮੁੱਦਾ ਤੇ ਹੱਲ ਹੋ ਗਿਆ ਸੀ, ਪਰ ਫੇਰ ਵੀ ਅਸੀਂ ਉਦੋਂ ਬਣਾਇਆ ਸੀ, ਉਸ ਸਮੇਂ ਬਣਾਇਆ ਸੀ। ਉਹ ਵੀ ਇੱਕ ਵਾਰੀ ਤੁਹਾਨੂੰ ਸੁਣਾ ਦਿੰਦੇ ਜੇ ਤੁਸੀਂ ਕਹਿੰਦੇ।
ਹਾਂਜੀ, ਸੁਣਾ ਦਿਓ, ਸੁਣਾ ਦਿਓ, ਸਾਰੇ ਬੈਠੇ ਦੇਖਦੇ ਆ ਤੁਹਾਨੂੰ, ਸੁਣਾ ਦਿਓ।
ਹਏ ਫੀਸਾਂ ਭਰੀਆਂ ਦਾ ਹਿਸਾਬ ਨਾ ਦੇਵੇ, ਮੈਮੋਰੈਂਡਮ ਵੇਖ ਲਵੇ ਤੇ ਜਵਾਬ ਨਾ ਦੇਵੇ, ਜਿੰਨਾ ਤੂੰ ਤੰਗ ਕਰਦੀ ਐ।
ਹੋਰ ਕਰੇ ਤੈਨੂੰ।
ਉਹਨਾਂ ਕੋਈ ਨਹੀਂ ਹੋਇਆ ਏ ਨਾ ਇਗਨੋਰ ਕਰੇ ਤੈਨੂੰ।
ਨਾ ਰਹਿਣਗੀਆਂ ਕੁਰਸੀ, ਨਾ ਰਹਿਣਗੀਆਂ ਮੜਕਾਂ, ਰੱਬ ਕਰਕੇ ਤੇਰੇ ਤੋਂ ਵੀ ਕੋਈ ਐਫੀਡੇਵਿਟ ਲਵੇ ਪਰਵਾਹ, ਰੱਬ ਕਰਕੇ ਤੇਰੇ ਤੋਂ ਵੀ ਕੋਈ ਐਫੀਡੇਵਿਟ ਲਵੇ ਪਰਵਾਹ।
ਤੈਨੂੰ ਬੋਲਣ ਨਾ ਦੇਵੇ ਤੇ ਚੁੱਪ ਲਵੇ ਕਰਵਾ, ਰੱਬ ਕਰਕੇ ਤੇਰੇ ਤੋਂ ਵੀ ਕੋਈ ਐਫੀਡੇਵਿਟ ਲਵੇ ਪਰਵਾਹ, ਰੱਬ ਕਰਕੇ ਤੇਰੇ ਤੋਂ ਵੀ ਕੋਈ ਐਫੀਡੇਵਿਟ ਲਵੇ ਪਰਵਾਹ।
ਇਹ ਮੈਡਮ, ਵੀਸੀ ਮੈਡਮ ਸਾਡੇ ਕੋਲ ਸਾਈਨ ਕਰਾਉਣ ਦੀ ਨਾ, ਇਹ ਵੀਸੀ ਮੈਡਮ ਵਾਸਤੇ ਅਸੀਂ ਗਾਣਾ ਗਾਇਆ।
ਆ ਮੈਡਮ ਜੀ ਸੁਣ ਲਓ, ਕੋਈ ਮੈਡਮ ਦਾ ਰਿਸ਼ਤੇਦਾਰ, ਮੈਡਮ ਦਾ ਕੋਈ ਰਿਸ਼ਤੇਦਾਰ ਹੋਵੇ ਉਹਦੇ ਤੱਕ ਪਹੁੰਚਾਓ ਵੀ ਆ ਨਿਆਣੇ ਕੀ ਕਹਿੰਦੇ ਆ ਤੇ ਸੌਰੀ ਨੌਜਵਾਨ ਕੀ ਕਹਿੰਦੇ, ਨਿਆਣੇ ਤਾਂ ਬਾਹਲੇ ਛੋਟੇ ਹੁੰਦੇ ਨਾ, ਤੁਸੀਂ ਹੁਣ ਪੂਰੇ ਐਨ ਪ- ਬਈ ਭਾਈ ਇਹਨਾਂ ਨੇ ਪੰਜਾਬ ਦਾ ਭਾਰ ਮੋਢਿਆਂ ਤੇ ਚੱਕਿਆ, ਇਹਨਾਂ ਨੂੰ ਨਿਆਣੇ ਨਹੀਂ ਕਹਿ ਸਕਦੇ। ਤੇ ਇਸ ਵੇਲੇ ਆਹ ਦੇਖੋ, ਇਹਨਾਂ ਦਾ ਤੁਹਾਨੂੰ ਘਰ ਦਿਖਾ ਲਾ। ਬਾਬਾ ਜੀ ਉੱਠੋ, ਸਟੈਂਡ ਅਪ, ਸਟੈਂਡ ਅਪ। ਆਹ ਦੇਖੋ, ਆਹ ਵੀ ਇਹਨਾਂ ਦਾ ਘਰ ਆ, ਦੇਖੋ ਏਦਾਂ ਇਹਨਾਂ ਨੇ ਕਮਰੇ ਪਾ ਲਏ ਆ ਤੇ ਪੱਕੇ ਧਰਨੇ ਲਾ ਲਏ ਆ। ਤੇ ਜਦੋਂ ਬਾਰੀ ਬਾਰੀ ਜਿੱਦਾਂ ਮਤਲਬ ਕਿ ਇਹਨੇ ਸੋਣਾ ਸੋਣਾ ਹੁੰਦਾ ਤੇ ਝਾਣ ਕੇ ਤਾਂ ਆਪਣਾ ਐਨ ਆਰਾਮ ਵੀ ਕਰਦੇ ਆ ਤੇ ਇਸ ਵੇਲੇ ਧਰਨੇ ਦੇ ਵਿੱਚ ਆਪਣਾ ਯੋਗਦਾਨ ਪਾ ਰਿਹਾ। ਧੰਨਵਾਦ।